ਜੀ ਆਇਆਂ ਨੂੰ, welcome ਕਰਦੇ ਹਾਂ ਜੀ ਆਪਣੇ ਚੈਨਲ Wah Punjabi Reaction ਤੇ।
ਬਿਲਕੁਲ ਜੀ।
ਤੇ ਅੱਜ ਆਪਣੇ ਕੋਲ ਜੀ ਇੱਕ ਸੂਫੀ ਕਲਾਮ ਹੈ ਸ਼- ਬੁੱਲੇ ਸ਼ਾਹ ਦਾ, ਤੇ ਅਮਨ ਰੋਜ਼ੀ ਨੇ ਉਹ ਜਿਹੜਾ ਹੈ ਨਾ ਸਿੰਗਿੰਗ ਕੀਤੀ ਹੈ।
ਬਿਲਕੁਲ, ਅਮਨ ਰੋਜ਼ੀ ਜੀ ਦਾ ਕਲਾਮ ਹੈ।
ਤੇ ਪਹਿਲੇ ਆਪਾਂ ਇਹ ਉਹਨਾਂ ਦਾ ਜਿਹੜਾ ਕਲਾਮ ਹੈ ਸੁਣਦੇ ਆ ਤੇ ਫਿਰ ਇਹਦੇ ਤੇ ਕਰਦੇ ਆ ਆਪਣੇ ਵਿਚਾਰ ਸਾਂਝੇ।
ਸਾਂਝੇ।
ਬਾਬਾ ਬੁੱਲੇ ਸ਼ਾਹ ਜੀ ਨੇ ਆਪਣੇ ਮੁਰਸ਼ਿਦ ਨੂੰ ਪੈਰਾਂ 'ਚ ਝਾਂਜਰਾਂ ਪਾ ਕੇ
ਹਾਂ।
ਹੂੰ
ਮਨਾਇਆ, ਤੇ ਅੱਜ ਦੇਖਦੇ ਆ ਤੁਸੀਂ ਆਪਣੇ ਮੁਰਸ਼ਿਦ ਨੂੰ ਕਿੱਦਾਂ ਮਨਾਉਂਦੇ ਹੋ।
ਬਿਲਕੁਲ।
ਹੋ ਬੁੱਲਾ ਐਵੇਂ ਨਹੀਂ ਸੀ ਨੱਚਿਆ, ਨਚਾਇਆ ਯਾਰ ਨੇ। ਬੁੱਲਾ ਆਪ ਨਹੀਂ ਸੀ ਨੱਚਿਆ। ਬਾਬਾ ਬੁੱਲੇ ਸ਼ਾਹ ਜੀ ਸੂਫੀ ਫਕੀਰ ਹੋਏ ਹੈ। ਥੋੜੀ ਜੀ ਗੱਲ ਦੱਸਾਂਗੇ ਜਿਹੜੀ ਸੰਗਤ ਆਈ ਆ ਉਹਨਾਂ ਨੂੰ।
ਬਿਲਕੁਲ ਜੀ।
ਕਹਿੰਦੇ ਬਾਬਾ ਬੁੱਲੇ ਸ਼ਾਹ ਸੀ ਜਿਹੜੇ ਉੱਚੀ ਜਾਤ ਦੇ ਸੀ ਤੇ ਜਿਹੜੇ ਉਹਨਾਂ ਦੇ ਮੁਰਸ਼ਿਦ ਸ਼ਾਹ ਅਨਾਇਤ ਅਲੀ ਸੀ ਉਹ ਨੀਵੀਂ ਜਾਤ ਦੇ ਸੀ।
ਹੂੰ ਬਿਲਕੁਲ।
ਮਹਿਫਿਲ ਲੱਗੀ ਹੋਈ ਹੈ। ਜਦੋਂ ਮਹਿਫਿਲ ਦੇ ਵਿੱਚ ਬਾਬਾ ਬੁੱਲੇ ਸ਼ਾਹ ਜੀ ਦੇ ਗੁਰੂ ਨੇ ਸ਼ਿਰਕਤ ਕੀਤੀ ਤਾਂ ਕਿਤੇ ਨਾ ਕਿਤੇ ਬਾਬਾ ਬੁੱਲੇ ਸ਼ਾਹ ਜੀ ਦੇ ਮਨ 'ਚ ਆ ਗਿਆ ਕਿ ਜੇ ਮੈਂ ਆਪਣੇ ਮੁਰਸ਼ਿਦ ਨੂੰ ਸਲਾਮ ਕਰਾਂਗਾ, ਮੱਥਾ ਟੇਕਾਂਗਾ ਤੇ ਮੈਨੂੰ ਲੋਕ ਕੀ ਕਹਿਣਗੇ, ਤੇਰਾ ਮੁਰਸ਼ਿਦ ਤਾਂ ਨੀਵੀਂ ਜਾਤ ਦਾ ਹੈ।
ਹੂੰ। ਹਾਂ।
ਹੂੰ
ਬਾਬਾ ਬੁੱਲੇ ਸ਼ਾਹ ਜੀ ਨੇ ਆਪਣੇ ਮੁਰਸ਼ਿਦ ਨੂੰ ਸਲਾਮ ਨਹੀਂ ਕੀਤੀ। ਇਹ ਗੱਲ ਬਾਬਾ ਬੁੱਲੇ ਸ਼ਾਹ ਜੀ ਦੇ ਗੁਰੂ ਨੂੰ ਬਹੁਤ ਮਾੜੀ ਲੱਗੀ ਤਾਂ ਉੱਥੋਂ ਚੱਲ ਪਏ। ਸਮਾਂ ਬੀਤਦਾ ਗਿਆ, ਗੱਲ ਨੂੰ ਸ਼ਾਰਟ 'ਚ ਦੱਸਾਂਗੀ ਮੈਂ। ਸਮਾਂ ਬੀਤਦਾ ਗਿਆ, ਜਦੋਂ ਬਾਬਾ ਬੁੱਲੇ ਸ਼ਾਹ ਜੀ ਨੂੰ ਪਤਾ ਲੱਗਿਆ ਮੇਰਾ ਮੁਰਸ਼ਿਦ, ਮੇਰਾ ਖਸਮ, ਮੇਰਾ ਗੁਰੂ ਮੇਰੇ ਤੋਂ ਨਾਰਾਜ਼ ਹੈ। ਪਤਾ ਲੱਗਿਆ ਨਾਲ ਦੇ ਪਿੰਡ ਮੇਲਾ ਲੱਗਿਆ ਤਾਂ ਮੇਰਾ ਮੁਰਸ਼ਿਦ ਉੱਥੇ ਪਹੁੰਚਿਆ, ਤਾਂ ਮਨ ਦੇ ਵਿੱਚ ਖਿਆਲ ਆਇਆ ਨਾ ਕਿਉਂ ਨਾ ਆਪਣੇ ਮੁਰਸ਼ਿਦ ਨੂੰ ਨੱਚ ਕੇ ਮਨਾਇਆ ਜਾਵੇ। ਸੋ ਬਾਬਾ ਬੁੱਲੇ ਸ਼ਾਹ ਜੀ ਨੇ ਔਰਤਾਂ ਵੱਲ, ਮੇਰੀ ਭੈਣ ਆਸ਼ੂ ਬੈਠੀ ਹੈ ਜੀ, ਬਾਬਾ ਬੁੱਲੇ ਸ਼ਾਹ ਜੀ ਦੇ ਬਾਰੇ ਬਾਕੀ ਸਾਰਾ ਤੁਹਾਨੂੰ ਇਹ ਦੱਸਣਗੇ। ਮੈਂ ਅਕਸਰ ਗੱਲ ਕਰਦੀ ਹੁੰਦੀ ਹਾਂ ਕਿ ਜਿੱਥੇ ਸਾਡੀ ਭੈਣ ਜਾ ਕੇ ਖੜ ਜਾਵੇ ਨਾ, ਬਸ ਜਿੱਥੇ ਇਹ ਭੈਣ ਨੇ ਸ਼ੁਰੂਆਤ ਕਰਤੀ ਨਾ ਸਟੇਜ ਦੀ, ਉਹ ਸਟੇਜ ਕਦੀ ਕਿਤੇ ਫਿੱਕੀ ਪੈ ਹੀ ਨਹੀਂ ਸਕਦੀ।
ਹੂੰ।
ਤੇ ਸਪੈਸ਼ਲ ਧੰਨਵਾਦ ਕਰਦੇ ਹਾਂ ਸਾਡਾ ਬਹੁਤ ਹੀ ਸੁਰੀਲਾ ਵੀਰ ਬਲਰਾਜ, ਜਿਨ੍ਹਾਂ ਦੀ ਬਦੌਲਤ ਦਰਸ਼ਨ ਕਰਨ ਦਾ ਮੌਕਾ ਮਿਲਿਆ। ਸੋ ਬਾਬਾ ਬੁੱਲੇ ਸ਼ਾਹ ਜੀ ਨੇ ਪੈਰਾਂ 'ਚ ਝਾਂਜਰਾਂ ਪਾਈਆਂ, ਔਰਤਾਂ ਵਾਲਾ ਭੇਸ ਬਣਾਇਆ ਤੇ ਜਾ ਕੇ ਆਪਣੇ ਯਾਰ ਦੇ ਮੂਹਰੇ ਨੱਚਣ ਲੱਗ ਗਏ। ਜਦੋਂ ਆਪਣੇ ਯਾਰ ਦੇ ਮੂਹਰੇ ਨੱਚਣ ਲੱਗ ਗਏ, ਜਦੋਂ ਬਾਬਾ ਬੁੱਲੇ ਸ਼ਾਹ ਜੀ ਦੇ ਗੁਰੂ ਨੇ ਦੇਖਿਆ, ਕਹਿੰਦੇ ਬੁੱਲਾ? ਕਹਿੰਦਾ ਨਹੀਂ ਜੀ ਭੁੱਲਾ। ਸੋ ਕਿੱਦਾਂ ਬਾਬਾ ਬੁੱਲੇ ਸ਼ਾਹ ਜੀ ਨੇ ਆਪਣੇ ਮੁਰਸ਼ਿਦ ਨੂੰ ਨੱਚ ਕੇ ਮਨਾਇਆ, ਉਹੀ ਤੁਹਾਡੀ ਨਜ਼ਰ। ਹੋ ਬੁੱਲਾ ਬੁੱਲਾ ਪੀਰ ਬੱਲੂ ਪੀਰ ਬੱਲੂ, ਹੋ ਜਦ ਦਿਲ ਵਿੱਚ ਗੈਰਤ ਆਈ, ਹੋ ਕੰਜਰੀ ਬਣਿਆ ਇੱਜ਼ਤ ਨਾ ਘਟਦੀ, ਤੇ ਤੂੰ ਨੱਚ ਨੱਚ ਯਾਰ ਮਨਾਈ। ਹੋ ਕੰਜਰੀ ਬਣਿਆ ਇੱਜ਼ਤ ਨਾ ਘਟਦੀ, ਤੇ ਤੂੰ ਨੱਚ ਨੱਚ ਯਾਰ ਮਨਾ, ਹੋ ਬੁੱਲਾ ਐਵੇਂ ਨਹੀਂ ਸੀ ਨੱਚਿਆ। ਹੋ ਬੁੱਲਾ ਐਵੇਂ ਨਹੀਂ ਸੀ ਨੱਚਿਆ, ਹੋ ਬੁੱਲਾ ਆਪ ਨਹੀਂ ਸੀ ਨੱਚਿਆ, ਹੋ ਬੁੱਲਾ ਐਵੇਂ ਨਹੀਂ ਸੀ ਨੱਚਿਆ। ਬੁੱਲਾ ਬੁੱਲੇ ਸ਼ਾਹ ਬਣਾਇਆ ਸੀ, ਬੁੱਲੇ ਸ਼ਾਹ ਬਣਾਇਆ ਸੀ, ਬਣਾਇਆ ਯਾਰ ਨੇ ਉਹ ਬੁੱਲਾ, ਨਚਾਇਆ ਯਾਰ ਨੇ ਉਹ ਬੁੱਲਾ, ਨਚਾਇਆ ਯਾਰ ਨੇ ਉਹ ਬੁੱਲਾ, ਨਚਾਇਆ ਯਾਰ ਨੇ ਉਹ ਬੁੱਲਾ, ਐਵੇਂ ਨਹੀਂ ਸੀ ਨੱਚਿਆ। ਦਰਦ ਵਿਛੋੜੇ ਵਾਲੀਆਂ ਚੀਸਾਂ ਝੱਲ ਜਦੋਂ ਨਾ, ਦਰਦ ਵਿਛੋੜੇ ਵਾਲੀਆਂ ਚੀਸਾਂ,
ਹੋਈਆਂ, ਚੱਲ ਜਦੋਂ ਨਾ ਹੋਈਆਂ,
ਸੰਗਾ ਸ਼ਰਮਾ ਵਾਲੀਆਂ ਗਲ ਚੋਂ ਲਾਹੁਣੀਆਂ ਪਈਆਂ ਲੋਈਆਂ ਈ ਓਏ।
ਲਾਹੁਣੀਆਂ ਪਈਆਂ ਲੋਈਆਂ, ਲਾਹੁਣੀਆਂ ਪਈਆਂ ਲੋਈਆਂ, ਲਾਹੁਣੀਆਂ ਪਈਆਂ ਲੋਈਆਂ, ਲਾਹੁਣੀਆਂ ਪਈਆਂ ਲੋਈਆਂ।
ਦਰਦ ਵਿਛੋੜੇ ਵਾਲੀਆਂ ਚੀਸਾਂ ਝੱਲ ਜਦੋਂ ਨਾ, ਸੰਗਾ ਸ਼ਰਮਾ ਵਾਲੀਆਂ ਗਲ ਚੋਂ, ਸੰਗਾ ਸ਼ਰਮਾ ਵਾਲੀਆਂ ਗਲ ਚੋਂ, ਰੰਗ ਐਵੇਂ ਨਹੀਂ ਸੀ ਚੜਿਆ, ਰੰਗ ਐਵੇਂ ਨਹੀਂ ਸੀ ਚੜਿਆ, ਚੜਾਇਆ ਯਾਰ ਨੇ ਉਹ ਬੁੱਲਾ, ਨਚਾਇਆ ਯਾਰ ਨੇ ਉਹ ਬੁੱਲਾ, ਨਚਾਇਆ ਯਾਰ ਨੇ ਉਹ ਬੁੱਲਾ, ਨਚਾਇਆ ਯਾਰ ਨੇ ਉਹ ਬੁੱਲਾ, ਐਵੇਂ ਨਹੀਂ ਸੀ ਨੱਚਿਆ।
ਜਦੋਂ ਨਾ ਹੋਈਆਂ, ਲਾਹੁਣੀਆਂ ਪਈਆਂ ਲੋਈਆਂ, ਲਾਹੁਣੀਆਂ ਪਈਆਂ ਲੋਈਆਂ। ਆਪ ਸੀ ਨੱਚਿਆ, ਆਪ ਸੀ ਨੱਚਿਆ, ਆਪ ਸੀ ਨੱਚਿਆ,
Thank you.
ਓਏ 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 ਓਏ।
ਇਧਰੋਂ ਪਟਣਾ ਇੱਧਰ ਲਾਉਣਾ,
ਬੁੱਲੇ ਸ਼ਾਹ ਫਰਮਾ ਗਏ,
ਇਧਰੋਂ ਪਟਣਾ ਇੱਧਰ ਲਾਉਣਾ,
ਬੁੱਲੇ ਸ਼ਾਹ ਫਰਮਾ ਗਏ।
ਵਕਤ ਆਇਆ ਗੱਲ ਯਾਰ ਲੱਗਣ ਦਾ, ਆਪ ਭੁਲੇਖਾ ਖਾ ਗਏ।
ਆਪ ਭੁਲੇਖਾ ਖਾ ਗਏ, ਆਪ ਭੁਲੇਖਾ ਖਾ ਗਏ, ਆਪ ਭੁਲੇਖਾ ਖਾ ਗਏ, ਆਪ ਭੁਲੇਖਾ ਖਾ ਗਏ।
ਇਧਰੋਂ ਪਟਣਾ ਇੱਧਰ ਲਾਉਣਾ,
ਬੁੱਲੇ ਸ਼ਾਹ ਫਰਮਾ ਗਏ,
ਵਕਤ ਆਇਆ ਗੱਲ ਯਾਰ ਲੱਗਣ ਦਾ, ਵਕਤ ਆਇਆ ਗੱਲ ਯਾਰ ਲੱਗਣ ਦਾ, ਪਾਇਆ ਅਕਲ ਤੇ ਪਰਦਾ।
ਆਪ ਭੁਲੇਖਾ ਖਾ ਗਏ, ਆਪ ਭੁਲੇਖਾ ਖਾ ਗਏ।
ਕੀ ਲਿਖਿਆ? ਕਹਿੰਦਾ ਪਾਇਆ ਅਕਲ ਤੇ ਪਰਦਾ ਸੀ ਪਾਇਆ ਯਾਰ ਨੇ। ਕਹਿੰਦਾ ਰੱਬ ਨਾ ਘਸੁੰਨ ਮਾਰਦਾ ਨਾ ਲੱਤ ਮਾਰਦਾ, ਜਦੋਂ ਮਾਰਦਾ ਬੰਦੇ ਦੀ ਮੱਤ ਮਾਰਦਾ।
ਮੱਤ ਮਾਰਦਾ।
ਪਾਇਆ ਅਕਲ ਤੇ ਪਰਦਾ, ਅਕਲ ਤੇ ਪਰਦਾ ਸੀ ਪਾਇਆ ਯਾਰ ਨੇ ਉਹ ਬੁੱਲਾ, ਨਚਾਇਆ ਯਾਰ ਨੇ ਉਹ ਬੁੱਲਾ,
ਆਪ ਸੀ ਨੱਚਿਆ, ਆਪ ਸੀ ਨੱਚਿਆ,
ਨਚਾਇਆ ਯਾਰ ਨੇ ਓ ਬੁੱਲ੍ਹਾ, ਨਚਾਇਆ ਯਾਰ ਨੇ ਓ ਬੁੱਲ੍ਹਾ, ਸੀ ਨੱਚਿਆ।
ਆਪ ਨਹੀਂ ਸੀ ਨੱਚਿਆ, ਐਵੇਂ ਨਹੀਂ ਸੀ ਨੱਚਿਆ। ਹੋਏ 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 ਹੋਏ।
ਇੱਟ ਖੜਕੇ ਦੁੱਗਣ ਵੱਜੇ,
ਤੱਤਾ ਹੋਵੇ ਚੁੱਲ੍ਹਾ,
ਇੱਟ ਖੜਕੇ ਦੁੱਗਣ ਵੱਜੇ, ਆਉਣ ਫਕੀਰ ਤੇ ਰੱਜ ਰੱਜ ਖਾਵਣ ਰਾਜੀ ਬੁੱਲ੍ਹਾ ਬੁੱਲ੍ਹਾ
ਤੱਤਾ ਹੋਵੇ ਚੁੱਲ੍ਹਾ, ਰਾਜੀ ਹੋਏ ਐਵੇਂ ਨਹੀਂ ਸੀ ਨੱਚਿਆ, ਨਚਾਇਆ ਯਾਰ ਨੇ,
ਓ ਬੁੱਲ੍ਹਾ ਆਪ ਨੀ ਸੀ ਨੱਚਿਆ, ਓ ਬੁੱਲ੍ਹਾ ਐਵੇਂ ਨੀ ਸੀ
ਨਚਾਇਆ ਯਾਰ ਨੇ, ਸੀ ਨੱਚਿਆ।
ਬੁੱਲ੍ਹਾ। ਬੁੱਲ੍ਹੇ ਸ਼ਾਹ ਬਣਾਇਆ ਸੀ, ਬੁੱਲ੍ਹੇ ਸ਼ਾਹ ਬਣਾਇਆ ਸੀ, ਬਣਾਇਆ ਯਾਰ ਨੇ ਓ ਬੁੱਲ੍ਹਾ, ਨਚਾਇਆ ਯਾਰ ਨੇ ਓ ਬੁੱਲ੍ਹਾ, ਨਚਾਇਆ ਯਾਰ ਨੇ ਓ ਬੁੱਲ੍ਹਾ, ਨਚਾਇਆ ਯਾਰ ਨੇ ਓ ਬੁੱਲ੍ਹਾ, ਐਵੇਂ ਨੀ ਸੀ ਨੱਚਿਆ।
ਆਪ ਨਹੀਂ ਸੀ ਨੱਚਿਆ, ਆਪ ਨਹੀਂ ਸੀ ਨੱਚਿਆ, ਆਪ ਨਹੀਂ ਸੀ ਨੱਚਿਆ, ਐਵੇਂ ਨਹੀਂ ਸੀ ਨੱਚਿਆ। ਓਏ ਹੋਏ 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 ਹੋਏ, ਓਹ ਓਹ ਓਹ
ਕਾਲਮ ਮੁਰਸ਼ਿਦ ਦੀ ਜੁੱਤੀ ਦੇ,
ਓਹ
ਓ ਸਿਰ ਆਪਣਾ ਤੂੰ ਦੇ ਦੇ ਥੱਲੇ,
ਓਹ।
ਫਿਰ ਸਹਿਜ ਸਬਰ ਦੀਆਂ ਸੱਟਾਂ ਜਿਉਂ ਆ ਰਹੇ ਨੇ ਪਈ ਚੱਲੇ। ਜੇ ਵਿੱਚ ਰਹਿ ਗਿਆ ਮੈਂ ਦਾ ਤਿਣਕਾ, ਤੇ ਫਿਰ ਖਾਲੀ ਰਹੂ ਪਿਆਲਾ। ਜੇ ਤੂੰ ਕੋਮਲ ਮਿੱਟੀ ਹੋ ਜੇ ਤੇ ਤੇਰੀ ਹੋ ਜਾਊ ਬੱਲੇ ਬੱਲੇ
ਬੱਲੇ।
ਤੇਰੀ ਹੋ ਜਾਊ ਬੱਲੇ ਬੱਲੇ, ਤੇਰੀ ਹੋ ਜਾਊ ਬੱਲੇ ਬੱਲੇ, ਹੋ ਜਾਊ ਬੱਲੇ ਬੱਲੇ, ਤੇਰੀ।
ਵੇ ਤੇਰੀ ਹੋ ਗਿਲਗੜ ਸ਼ੰਕਰ ਵਾਲਿਆ ਬਾਝੋਂ, ਗਿਲਗੜ ਸ਼ੰਕਰ ਵਾਲਿਆ ਬਾਝੋਂ ਮੁਰਸ਼ਿਦ ਮੁਰਸ਼ਿਦ ਰਾਜੀ ਰੱਬ ਵੀ ਰਾਜੀ, ਕਰਕੇ ਫਕਰ ਇਸ਼ਾਰਾ ਈ ਓਏ।
ਮੁਰਸ਼ਿਦ ਨਹੀਂ ਗੁਜ਼ਾਰਾ, ਮੁਰਸ਼ਿਦ ਨਹੀਂ ਗੁਜ਼ਾਰਾ, ਕਰਕੇ ਫਕਰ ਇਸ਼ਾਰਾ, ਕਰਕੇ ਫਕਰ ਇਸ਼ਾਰਾ, ਕਰਕੇ ਫਕਰ ਇਸ਼ਾਰਾ, ਕਰਕੇ ਫਕਰ ਇਸ਼ਾਰਾ।
ਗਿਲਗੜ ਸ਼ੰਕਰ ਵਾਲਿਆ ਬਾਝੋਂ ਮੁਰਸ਼ਿਦ ਨਹੀਂ, ਮੁਰਸ਼ਿਦ ਰਾਜੀ ਰੱਬ ਵੀ ਰਾਜੀ, ਮੁਰਸ਼ਿਦ ਰਾਜੀ ਰੱਬ ਵੀ ਰਾਜੀ।
ਮੁਰਸ਼ਿਦ ਨਹੀਂ ਗੁਜ਼ਾਰਾ, ਕਰਕੇ ਫਕਰ ਇਸ਼ਾਰਾ, ਕਰਕੇ ਫਕਰ ਇਸ਼ਾਰਾ।
ਜਦੋਂ ਗਲ ਨਾਲ ਲਾਇਆ, ਜਦੋਂ ਗਲ ਨਾਲ ਲਾਇਆ, ਬੁੱਲ੍ਹਾ ਲਾਇਆ ਯਾਰ ਨੇ ਓ ਬੁੱਲ੍ਹਾ, ਨਚਾਇਆ ਯਾਰ ਨੇ ਓ ਬੁੱਲ੍ਹਾ,
ਆਪ ਨਹੀਂ ਸੀ ਨੱਚਿਆ, ਆਪ ਨਹੀਂ ਸੀ ਨੱਚਿਆ,
ਨਚਾਇਆ ਯਾਰ ਨੇ ਓ ਬੁੱਲ੍ਹਾ, ਨਚਾਇਆ ਯਾਰ ਨੀ ਉਹ ਬੁੱਲ੍ਹਾ, ਨਚਾਇਆ ਯਾਰ ਨੀ ਉਹ ਬੁੱਲ੍ਹਾ,
ਆਪ ਨਹੀਂ ਸੀ ਨੱਚਿਆ, ਆਪ ਨਹੀਂ ਸੀ ਨੱਚਿਆ, ਆਪ ਨਹੀਂ ਸੀ ਨੱਚਿਆ।
ਇਧਰੋਂ ਪਟਣਾ ਇੱਧਰ ਲਾਉਣਾ,
ਬੁੱਲੇ ਸ਼ਾਹ ਫਰਮਾ ਗਏ,
ਇਧਰੋਂ ਪਟਣਾ ਇੱਧਰ ਲਾਉਣਾ,
ਬੁੱਲੇ ਸ਼ਾਹ ਫਰਮਾ ਗਏ।
ਵਕਤ ਆਇਆ ਗੱਲ ਯਾਰ ਲੱਗਣ ਦਾ, ਆਪ ਬੁੱਲੇ
ਖਾ ਖਾ ਗਏ, ਆਪ ਭੁਲੇਖਾ ਖਾ ਗਏ, ਆਪ ਭੁਲੇਖਾ ਖਾ ਗਏ, ਆਪ ਭੁਲੇਖਾ ਖਾ ਗਏ, ਆਪ ਭੁਲੇਖਾ ਖਾ ਗਏ।
ਇਧਰੋਂ ਪਟਣਾ ਇੱਧਰ ਲਾਉਣਾ,
ਬੁੱਲੇ ਸ਼ਾਹ ਫਰਮਾ ਗਏ,
ਵਕਤ ਆਇਆ ਗੱਲ ਯਾਰ ਲੱਗਣ ਦਾ, ਵਕਤ ਆਇਆ ਗੱਲ ਯਾਰ ਲੱਗਣ ਦਾ, ਜਦੋਂ ਗਲ ਨਾਲ ਲਾਇਆ, ਜਦੋਂ ਗਲ ਨਾਲ ਲਾਇਆ, ਬੁੱਲ੍ਹਾ ਲਾਇਆ ਯਾਰ ਨੇ ਉਹ ਬੁੱਲ੍ਹਾ, ਨਚਾਇਆ ਯਾਰ ਨੇ ਉਹ ਬੁੱਲ੍ਹਾ, ਨਚਾਇਆ ਯਾਰ ਨੇ ਉਹ ਬੁੱਲ੍ਹਾ, ਨਚਾਇਆ ਯਾਰ ਨੇ ਉਹ ਬੁੱਲ੍ਹਾ,
ਆਪ ਭੁਲੇਖਾ ਖਾ ਗਏ, ਆਪ ਭੁਲੇਖਾ ਖਾ ਗਏ। ਆਪ ਨਹੀਂ ਸੀ ਨੱਚਿਆ, ਆਪ ਨਹੀਂ ਸੀ ਨੱਚਿਆ, ਆਪ ਨਹੀਂ ਸੀ ਨੱਚਿਆ, ਐਵੇਂ ਨਹੀਂ ਸੀ ਨੱਚਿਆ।
ਬੁੱਲੇ ਸ਼ਾਹ ਇੱਥੇ ਸਭ ਮੁਸਾਫਰ, ਕਿਸੇ ਨਾ ਇੱਥੇ ਰਹਿਣਾ। ਬੁੱਲੇ ਸ਼ਾਹ ਇੱਥੇ ਸਭ ਮੁਸਾਫਰ, ਕਿਸੇ ਨਾ ਇੱਥੇ ਆਪੋ ਆਪਣੀ ਵਾਟ ਮੁਕਾ ਕੇ ਸਭ ਨੂੰ ਮੁੜਨਾ ਹੀ ਪੈਣਾ।
ਰਹਿਣਾ।
ਬੁੱਲ੍ਹਾ
ਐਵੇਂ ਨਹੀਂ ਸੀ ਨੱਚਿਆ, ਨਚਾਇਆ ਯਾਰ ਨੇ,
ਉਹ ਬੁੱਲ੍ਹਾ ਆਪ ਨਹੀਂ ਸੀ ਨੱਚਿਆ, ਉਹ ਬੁੱਲ੍ਹਾ ਐਵੇਂ ਨਹੀਂ ਸੀ ਨੱਚਿਆ।
ਨਚਾਇਆ ਯਾਰ ਨੇ,
ਬੁੱਲ੍ਹਾ ਬੁੱਲੇ ਸ਼ਾਹ ਬਣਾਇਆ ਸੀ, ਬੁੱਲੇ ਸ਼ਾਹ ਬਣਾਇਆ ਸੀ, ਬਣਾਇਆ ਯਾਰ ਨੇ ਉਹ ਬੁੱਲ੍ਹਾ, ਨਚਾਇਆ ਯਾਰ ਨੇ ਉਹ ਬੁੱਲ੍ਹਾ,
ਆਪ ਨਹੀਂ ਸੀ ਨੱਚਿਆ, ਆਪ ਨਹੀਂ ਸੀ ਨੱਚਿਆ,
ਨਚਾਇਆ ਯਾਰ ਨੇ ਉਹ ਬੁੱਲ੍ਹਾ,
ਆਪ ਨਹੀਂ ਸੀ ਨੱਚਿਆ।
ਹੁਣ ਜਿੰਨੀ ਵੀ ਸੰਗਤ ਬੈਠੀ ਹੈ, ਸਾਰੇ ਉੱਪਰ ਨੂੰ ਹੱਥ ਕਰਕੇ ਤਾੜੀਆਂ ਦੇ ਨਾਲ ਐਦਾਂ, ਬੁੱਲ੍ਹਾ ਐਵੇਂ ਨਹੀਂ ਸੀ ਨੱਚਿਆ, ਉਹ ਬੁੱਲ੍ਹਾ ਆਪ ਨਹੀਂ ਸੀ ਨੱਚਿਆ, ਉਹ ਬੁੱਲ੍ਹਾ ਐਵੇਂ ਨਹੀਂ ਸੀ ਨੱਚਿਆ, ਉਹ ਬੁੱਲ੍ਹਾ ਆਪ ਨਹੀਂ ਸੀ ਨੱਚਿਆ, ਉਹ ਬੁੱਲ੍ਹਾ ਐਵੇਂ ਨਹੀਂ ਸੀ ਨੱਚਿਆ, ਉਹ ਬੁੱਲ੍ਹਾ ਆਪ ਨਹੀਂ ਸੀ ਨੱਚਿਆ, ਉਹ ਬੁੱਲ੍ਹਾ ਐਵੇਂ ਨਹੀਂ ਸੀ ਨੱਚਿਆ, ਉਹ ਬੁੱਲ੍ਹਾ ਆਪ ਨਹੀਂ ਸੀ ਨੱਚਿਆ, ਉਹ ਬੁੱਲ੍ਹਾ ਐਵੇਂ ਨਹੀਂ ਸੀ ਨੱਚਿਆ, ਉਹ ਬੁੱਲ੍ਹਾ ਆਪ ਨਹੀਂ ਸੀ ਨੱਚਿਆ, ਉਹ ਬੁੱਲ੍ਹਾ ਐਵੇਂ ਨਹੀਂ ਸੀ ਨੱਚਿਆ, ਉਹ ਬੁੱਲ੍ਹਾ ਆਪ ਨਹੀਂ ਸੀ
ਨਚਾਇਆ ਯਾਰ ਨੇ, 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 ਨਚਾਇਆ ਯਾਰ ਨੇ।
ਉਹ ਬੁੱਲ੍ਹਾ ਐਵੇਂ ਨਹੀਂ ਸੀ।
ਜ਼ਬਰਦਸਤ ਬਨ।
ਜ਼ਬਰਦਸਤ, ਮੈਂ ਕਹਿਣਾ ਯਾਰ ਵਧੀਆ ਸੀਗਾ। ਲੇਕਿਨ ਇੱਥੇ ਵੀ ਬੁੱਲੇ ਸ਼ਾਹ ਦਾ ਕਲਾਮ ਪੜ੍ਹਿਆ ਗਿਆ ਵਾ ਤੇ ਵੇਖ ਲਓ, ਆਪਣੇ ਲਹਿੰਦੇ ਚੜ੍ਹਦੇ ਪੰਜਾਬ ਦੇ ਵਿੱਚ ਬੁੱਲੇ ਸ਼ਾਹ ਦਾ ਜਿਹੜਾ ਨਾ ਕਲਾਮ ਹਾਲ ਕਿਸੇ
ਕਲਾਮ ਤਕਰੀਬਨ ਹਰ ਕਿਸੇ ਨੇ ਪੜ੍ਹਿਆ ਹੋਏਗਾ,
ਹਾਂਜੀ।
ਨੇ, ਬਹੁਤ ਸਾਰੇ ਸਿੰਗਰਾਂ ਨੇ ਜਿਹੜਾ ਹੈ ਨਾ ਉਹਨੂੰ ਸਿੰਗ ਮਤਲਬ ਕਿ
ਲੇਕਿਨ ਇਹ ਉਹਨਾਂ ਵਿੱਚ ਫਰਕ ਭਲਾ ਕੀ ਹੈ?
ਹਾਂਜੀ, ਇਹ ਲਾਈਵ
ਇਹ ਹੈ ਲਾਈਵ ਪਰਫਾਰਮੈਂਸ।
ਹੂੰ।
ਪਰਫਾਰਮੈਂਸ।
ਇਹ ਅਮਨ ਰੋਜ਼ੀ ਜੀ ਜਿਹੜੀ ਹੈ ਨਾ ਲਾਈਵ ਪਰਫਾਰਮੈਂਸ ਕਰ ਰਹੀ ਹੈ।
ਹਾਂ, ਇਹ
ਲਾਈਵ ਪਰਫਾਰਮੈਂਸ ਤੇ ਰਿਕਾਰਡਿੰਗ ਦੋਨਾਂ ਚੀਜ਼ਾਂ 'ਚ
ਹਾਂ,
ਹਾਂਜੀ, ਬਹੁਤ ਜ਼ਿਆਦਾ
ਬਹੁਤ ਡਿਸਟੈਂਸ ਆ ਜਾਂਦਾ ਹੈ।
ਬਹੁਤ ਡਿਫਰੈਂਸ ਆ ਜਾਂਦਾ।
ਫਰਕ ਆ ਜਾਂਦਾ।
ਮੈਨੂੰ ਲੱਗ ਰਿਹਾ ਮੈਂ ਨਾ ਐਵੇਂ ਕਿਤੇ ਜਿਵੇਂ ਨਾ ਉਹਨਾਂ ਦਾ ਕਲਾ ਜਿਹੜਾ ਹੈ ਨਾ ਕੋਈ ਮੇਲਾ ਸ਼ੇਲਾ ਹੋ ਰਿਹਾ।
ਮੇਲਾ ਸ਼ੇਲਾ ਹੋ ਰਿਹਾ, ਕੋਈ ਇਵੈਂਟ ਉਹਨਾਂ ਦਾ ਤਿਉਹਾਰ ਹੈ ਕੋਈ, ਉਹਦੇ ਉੱਪਰ ਆਪਣਾ ਉਹ ਕਰਦੇ ਪਏ
ਹਾਂ, ਇਵੈਂਟ ਹੋ ਰਿਹਾ।
ਆ ਜਿਹੜੇ ਮੇਨ ਕਰੈਕਟਰ ਜਿਹੜਾ ਮਤਲਬ ਕਿ ਪਿੱਛੇ ਪੋਸਟਰ ਤੁਸੀਂ ਦੇਖਿਆ,
ਨੇ।
ਪੋਸਟਰ ਵੀ ਦੇਖੇ ਲੱਗੇ ਹੋਏ ਨੇ ਉਸ ਬੰਦੇ ਦੇ।
ਪੋਸਟਰ ਦੇ ਉੱਤੇ ਵੀ ਉਹੀ ਕਰੈਕਟਰ ਲੱਗਾ ਜਿਹੜਾ ਪੈਸੇ ਵਾਰਨ ਡਿਆ ਸੀ।
ਮੈਨੂੰ ਲੱਗਦਾ ਸ਼ਾਇਦ ਉਹਨਾਂ ਦਾ ਕੋਈ ਉਹਨਾਂ ਦਾ ਕੋਈ ਦਰਬਾਰ ਸ਼ਰਾਬ ਦਰਬਾਰ ਸਾਹਿਬ ਹੈ ਤੇ ਉੱਥੇ ਕੋਈ, ਹਾਂ,
ਕਿਤੇ ਨਾ ਕਿਤੇ ਉਹਨਾਂ ਦਾ ਬਣਿਆ ਹੋਇਆ ਜਾਂ ਉਹਨਾਂ ਦਾ ਕੋਈ
ਜਿੱਦਾਂ ਹੁਣ ਆਪਣੇ ਕੋਈ ਸੈਯਦ ਹੁੰਦੇ ਨੇ, ਕੋਈ ਸ਼ਾਹ ਹੁੰਦੇ ਨੇ, ਠੀਕ ਹੈ, ਮੈਂ ਕਿਹਾ ਉਹਨਾਂ ਦਾ ਵੀ ਕੋਈ।
ਮਤਲਬ ਕਿ ਜਿਵੇਂ ਅਕਸਰ ਇੱਥੇ ਸੈਯਦ ਅ, ਜ਼ਾਤ ਦਾ ਜਿਹੜਾ ਹੈ ਨਾ ਮੇਲਾ ਹੁੰਦਾ ਹੈ, ਹੁਣ ਜਿਵੇਂ ਇੱਥੇ ਬੁੱਲੇ ਸ਼ਾਹ ਦਾ
ਹਾਂਜੀ।
ਉਹ ਵੀ ਕੋਈ ਵੱਡੀ ਜਾਤੀ ਦਾ ਮੇਲਾ ਹੈ ਨਾ,
ਦਰਬਾਰ ਹੈ ਤੇ ਉੱਥੇ ਜਾ ਕੇ ਬੁੱਲੇ,
ਹਾਂਜੀ
ਵੱਡੀ ਜਾਤੀ ਦਾ
ਹਾਂ, ਤੇ ਉੱਥੇ
ਹਾਂਜੀ।
ਮੇਲਾ ਹੈ,
ਅਮਨ ਰੋਜ਼ੀ ਭੈਣ ਆਪਣੀ ਗਈ ਹੈ ਤੇ ਉਹਨੇ ਜਾ ਕੇ ਜਿਹੜਾ ਹੈ ਬੁੱਲ ਪਰਫਾਰਮ ਕੀਤਾ ਹੈ।
ਪਰਫਾਰਮ ਕੀਤਾ ਹੈ।
ਬਾਬਾ ਬੁੱਲੇ ਸ਼ਾਹ ਦਾ ਕਲਾਮ ਜਿਹੜਾ ਹੈ, ਸੂਫੀ ਕਲਾਮ ਜਿਹੜਾ ਹੈ, ਉਹਨੂੰ ਉੱਥੇ ਜਾ ਕੇ ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਨਚਾਇਆ ਯਾਰ ਨੇ।
ਕਹਿੰਦਾ ਬੁੱਲੇ ਬੁੱਲਾ ਐਵੇਂ ਨਹੀਂ ਨੱਚਿਆ, ਨਚਾਇਆ ਯਾਰ
ਤੇ
ਨਚਾ
ਨੇ।
ਉਹਨਾਂ ਦਾ ਯਾਰ ਜਿਹੜਾ ਸੀ, ਮਤਲਬ ਕਿ ਅਨਾ- ਅਨਾਇਤ ਅਲੀ ਸ਼ਾਹ, ਮੈਂ ਕਿਹਾ ਉਹਨਾਂ ਦੇ ਜਿਹੜਾ ਯਾਰ, ਮਤਲਬ ਕਿ ਯਾਰ ਕਿਹਾ ਗਿਆ ਜਿਹੜਾ ਉਹਨਾਂ ਦਾ ਮੁਰਸ਼ਦ ਹੈ, ਮੁਰਸ਼ਦ ਨੂੰ, ਠੀਕ ਹੈ।
ਮੁਰਸ਼ਿਦ ਸੀ ਉਹਨਾਂ ਦੀ।
ਉਹਨਾਂ ਦੇ ਮੁਰਸ਼ਦ ਜਿਹੜਾ ਸੀ ਉਹ ਜ਼ਰਾ ਛੋਟੀ ਜ਼ਾਤ ਦਾ ਸੀ ਤੇ ਆਪ ਜਿਹੜਾ ਸਨ ਉਹ ਬੜੀ ਉੱਚੀ ਜ਼ਾਤ ਦੇ ਸਨ ਬਾਬਾ ਬੁੱਲੇ ਸ਼ਾਹ। ਤੇ ਕਿੰਨਾ ਵਧੀਆ ਉਹਨਾਂ ਨੇ ਦੱਸਿਆ ਕਿ ਉਹ ਮਤਲਬ ਕਿ ਕਿਤੇ ਗਏ, ਉੱਥੇ ਜਾ ਕੇ ਕੋਈ ਕਲਾਮ ਉਹਨਾਂ ਨੇ ਪੜ੍ਹਨਾ ਸੀ ਜਾਂ ਜੋ ਵੀ ਸੀ, ਉਹਨੇ ਕਿਹਾ ਕਿ ਉਹਨੇ ਮਹਿਸੂਸ ਕੀਤਾ ਕਿ ਉਹ ਨੀਚੀ ਜ਼ਾਤ ਦਾ ਹੈ ਕਿ ਮੈਂ ਹੁਣ ਉਹਦੇ ਬਾਰੇ 'ਚ
ਲੇਕਿਨ ਉਹ ਹਾਂ
ਸਾਰਿਆਂ ਦੇ ਸਾਹਮਣੇ ਉਹਨਾਂ ਨੂੰ ਕਿਵੇਂ ਮਤਲਬ ਕਿ ਸਲਾਮ ਆਖਾਂ ਜਾਂ ਕਿਵੇਂ ਉਹਨਾਂ ਨੂੰ ਮਿਲਾਂ,
ਹਾਂ ਕਿਵੇਂ ਮਿਲਾਂ,
ਮੇਲਾ।
ਠੀਕ ਹੈ।
ਬਿਲਕੁਲ ਜੀ।
ਇਸ ਗੱਲ ਦਾ ਉਹਨਾਂ ਨੇ ਨਾਰਾਜ਼ਗੀ ਦਾ ਇਜ਼ਹਾਰ ਕੀਤਾ ਤੇ ਫਿਰ ਉਹਨੇ ਉਹਨਾਂ ਨੇ ਘੁੰਗਰੂ ਪਾ ਕੇ ਘੁੰਗਰੂ ਪਾ ਕੇ ਘੁੰਗਰੂ ਪਾ ਕੇ ਤੇ ਫਿਰ ਜਾ ਕੇ ਹਯੂਜ ਅਵਾਮ ਦੇ ਵਿੱਚ ਜਾ ਕੇ ਉੱਥੇ ਖੁਦ ਨੱਚੇ ਤੇ ਫਿਰ ਆਪਣੇ ਯਾਰ ਨੂੰ ਰਾਜ਼ੀ ਕੀਤਾ।
ਤੇ ਫਿਰ ਬਾਬਾ ਬੁੱਲੇ ਸ਼ਾਹ ਖੁਦ ਜਾ ਕੇ ਨੱਚੇ ਆਪਣੇ ਯਾਰ ਨੂੰ ਮਨਾਉਣ। ਹਾਂਜੀ। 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 ਤੇ ਕੀ ਫਿਰ ਆਖਿਆ ਉਹਨਾਂ ਨੇ? ਬੁੱਲਾ ਆਪ ਨਹੀਂ ਸੀ ਨੱਚਿਆ, ਨਚਾਇਆ ਯਾਰ
ਨੱਚ
ਹੈ ਯਾਰ,
ਨੇ।
ਨੱਚ ਰਾਜ਼ੀ ਕੀਤਾ, ਨੱਚ ਨੱਚ ਰਾਜ਼ੀ ਕੀਤਾ ਬੁੱਲੇ ਨੇ ਆਪਣੇ ਯਾਰ ਨੂੰ।
ਹਾਂਜੀ ਯਾਰ, ਵਧੀਆ ਹੋ ਗਿਆ, ਮਜ਼ਾ ਆ ਗਿਆ ਕਲਾਮ ਸੁਣ ਕੇ ਬਾਬਾ ਬੁੱਲੇ ਸ਼ਾਹ ਦਾ। ਤੇ ਆਵਾਜ਼ ਹੈ ਹੀ ਹੈ, ਲੇਕਿਨ ਸਾਡੀ ਜਿਹੜੀ ਭੈਣ ਅਮਨ ਰੋਜ਼ੀ ਹੈ,
ਅਮਨ ਰੋਜ਼ੀ, ਅਮਨ ਰੋਜ਼ੀ ਨੇ ਫਿਰ
ਆਡੀਅੰਸ ਦੇਖੋ ਨਾ, ਹਾਂ, ਮਤਲਬ ਕਿ ਆਵਾਮ ਦੇਖੋ ਕਿੰਨੀ ਜ਼ਿਆਦਾ ਹੈ।
ਅਮਨ ਰੋਜ਼ੀ ਦੀ, ਹਾਂਜੀ,
ਅਮਨ ਰੋਜ਼ੀ ਤੇ ਵੈਸੇ ਹੀ ਆਪਣੀ ਆਵਾਜ਼ ਦੇ ਨਾਲ ਜਨਤਾ ਦੇ ਵਿੱਚ ਜਿਹੜਾ ਇਹ
ਹਾਂ,
ਉਹ ਜਜ਼ਬਾ ਪੈਦਾ ਕਰ ਦਿੰਦੀ ਹੈ।
ਜੋਸ਼ ਜੋਸ਼ ਪੈਦਾ ਕਰ ਦਿੰਦੀ ਹੈ। ਉੱਤੋਂ ਬੁੱਲੇ ਸ਼ਾਹ ਦਾ ਕਲਾਮ ਸੀ, ਵੱਡਾ ਕਲਾਮ ਹੈ, ਠੀਕ ਹੈ।
ਹਾਂਜੀ। ਹਾਂਜੀ।
ਤੇ
ਅੱਛਾ, ਤੁਸੀਂ ਵਾਕਈ ਇਹ ਦੇਖੋ ਕਿ ਅਮਨ ਰੋਜ਼ੀ ਦੀ ਜਦੋਂ ਕੋਈ ਕਲਾਮ, ਅੱਛਾ ਗਾਣਾ ਤੇ ਦੂਰ ਰਹਿ ਗਿਆ, ਗਾਣੇ ਤੇ ਉਹਨਾਂ ਨੇ ਗਾਏ ਗਏ, ਲੇਕਿਨ ਜਿਹੜਾ ਕਲਾਮ ਉਹਨਾਂ ਨੇ ਪੜ੍ਹਿਆ ਹੈ, ਇਹਦੇ ਵਿੱਚ ਉਹਨਾਂ ਦਾ ਜਜ਼ਬਾ ਚੈੱਕ ਕਰੋ, ਕਿੰਨਾ ਵਧੀਆ ਜਜ਼ਬਾ ਹੈ ਉਹਨਾਂ ਦਾ ਇਸ ਚੀਜ਼ ਦਾ।
ਹੂੰ,
ਬਾਕੀ
ਮਤਲਬ ਆਪਣੇ ਆਪ ਤੇ ਉਹਨਾਂ ਦਾ ਕੰਟਰੋਲ ਨਹੀਂ ਹੋ ਰਿਹਾ ਸੀ ਸੀ
ਇਸੇ ਤਰ੍ਹਾਂ ਇਸੇ
ਹਾਂਜੀ, ਉਹਨਾਂ ਦਾ ਦਿਲ ਕਰ
ਹਾਂ
ਤਰ੍ਹਾਂ ਇਹ ਬੇਸਿਕਲੀ ਜਿਹੜੇ
ਰਿਹਾ ਸੀ ਕਿ ਜਿੱਦਾਂ,
ਹਾਂ,
ਕਲਾਮ ਹੁੰਦੇ ਨੇ ਨਾ, ਇਹ ਬੰਦਾ ਜਦੋਂ ਪੜ੍ਹਨ ਲੱਗਦਾ ਹੈ ਨਾ, ਇਹ ਅੰਦਰਲੀ ਤੌਰ ਤੇ ਹੀ ਬੰਦਾ ਜਿਹੜਾ ਹੈ ਨਾ ਇੰਨਾ ਹੋ ਜਾਂਦਾ, ਐਕਸਾਈਟਿਡ ਹੋ
ਹਾਂਜੀ। ਹਾਂਜੀ।
ਮਤਲਬ ਕਿ ਤਾਂ
ਜਾਂਦਾ, ਆਪਣੇ ਤੌਰ ਤੇ ਮਗਨ ਹੋ ਜਾਂਦਾ ਉਹਦੇ
ਹਾਂਜੀ।
ਹਾਂ,
ਵਿੱਚ।
ਮਗਨ, ਬਿਲਕੁਲ।
ਤੁਹਾਡਾ ਜ਼ਿਹਨ ਜਿਹੜਾ ਨਾ ਬਿਲਕੁਲ ਉਧਰ ਵਾਲੀ ਉਸ ਸਾਈਡ ਵਾਲੀ ਇੱਕ ਸਾਈਡ ਵੱਲ ਚਲਾ ਜਾਂਦਾ ਕਿ ਤੁਸੀਂ ਪੜ੍ਹਦੇ ਜਾ ਰਹੇ ਹੋ ਤੇ ਤੁਹਾਡੇ ਤੇ ਨਾ ਉਹ ਐਵੇਂ ਜਿਵੇਂ ਸਵਾਰ ਹੁੰਦਾ ਜਾ ਰਿਹਾ।
ਇਸੇ ਲਈ ਇਸੇ ਲਈ ਇਹਨਾਂ ਨੂੰ ਸੂਫੀ ਕਲਾਮ ਬੋਲਿਆ ਜਾਂਦਾ ਹੈ
ਹਾਂਜੀ,
ਹਾਂ
ਨਾ।
ਸੂਫੀ ਕਲਾਮ ਕਿਹਾ ਗਿਆ, ਬਿਲਕੁਲ ਜੀ। ਤੇ ਬਾਕੀ ਆਪਣੇ ਵੀਵਰਸ ਨੂੰ ਵੀ ਪੁੱਛ ਲੈਂਦੇ ਆ ਜੀ, ਉਹਨਾਂ ਨੂੰ ਇਹ ਕਲਾਮ ਕਿੱਦਾਂ ਦਾ ਲੱਗਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਆ ਜਿਹੜਾ ਪਰਫਾਰਮੈਂਸ ਅਮਨ ਰੋਜ਼ੀ ਭੈਣ ਜਿਹੜੇ ਪਰਫਾਰਮੈਂਸ ਕਰ ਰਹੀ ਹੈ, ਇਹ ਹੁਣ ਸਾਡੇ ਵੀਰ ਭੈਣ ਭਰਾ ਬਿਹਤਰ ਜਾਣਦੇ ਨੇ ਕਿ ਕੋਈ ਦਰਬਾਰ ਹੈ ਜਾਂ
ਹਾਂ, ਬਿਲਕੁਲ, ਉਹ ਦੱਸ ਸਕਦੇ ਨੇ ਕਿ ਅ, ਕਿੱਥੇ ਦਰਬਾਰ ਹੈ
ਕਿੱਥੇ ਦੀ
ਜੋ ਵੀ ਹੈ।
ਕੀ ਚੀਜ਼।
ਜੋ ਵੀ ਉਹ ਸਾਨੂੰ ਇਸ ਚੀਜ਼ ਦੀ ਆਪਣਾ।
ਹਾਂਜੀ। ਉਹ ਸਾਨੂੰ ਕਮੈਂਟ ਕਰਕੇ ਲਾਜ਼ਮੀ ਦੱਸ ਦੇਣ, ਕਿਉਂਕਿ ਐਸੀ ਦੀ ਸਾਨੂੰ ਇੰਨੀ ਆਗਾਹੀ ਨਹੀਂ ਹੈ। ਬਾਕੀ ਜੀ ਇਹ ਕਲਾਮ ਕਿੱਦਾਂ ਦਾ ਲੱਗਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਬਹੁਤ ਸਾਰਾ ਖਿਆਲ ਰੱਖੋ, ਗੁੱਡ ਬਾਏ, ਟੇਕ ਕੇਅਰ, ਰੱਬ ਰਾਖਾ।